ਆ ਵੀ ਨੌਜਵਾਨਾ, ਇਹ ਆ ਜੱਗਾ ਐਨਾਲੇ ਵਾਲਾ।
ਧੰਨ ਧੰਨ ਪੀਰ ਬਾਬਾ ਪੰਜ ਪੀਰ ਜੀ ਢੇਰਿਆਂ ਵਾਲੀ ਸਰਕਾਰ ਜੀ ਦਾ ਤੀਸਰਾ ਛਿੰਝ ਮੇਲਾ ਪਿੰਡ ਉਗਰ ਔਲਖ ਜ਼ਿਲ੍ਹਾ ਅਜਨਾਲਾ ਵਿਖੇ 20/11/2025 ਨੂੰ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿੱਥੇ ਕਿ ਕੁਸ਼ਤੀਆਂ ਦੇ ਵਿੱਚ ਨਾਮੀ ਪਹਿਲਵਾਨਾਂ ਨੇ ਹਿੱਸਾ ਲਿਆ, ਜਿਨ੍ਹਾਂ ਵਿੱਚੋਂ ਪ੍ਰਿਤਪਾਲ ਫਗਵਾੜੇ ਤੋਂ ਆਏ। ਇਹ ਮੇਲਾ ਗੱਦੀ ਨਸ਼ੀਨ ਗੁਰਮੀਤ ਕੌਰ ਮਾਣੀ ਜੀ, ਸਤਨਾਮ ਸਿੰਘ, ਸੇਵਾਦਾਰ ਨੀਤਾ, ਸਵਰਗਵਾਸੀ ਬਾਬਾ ਚੰਨਣ ਸ਼ਾਹ ਜੀ, ਸੇਵਾਦਾਰ ਸੱਜਣ ਸਿੰਘ, ਆਕਾਸ਼ਦੀਪ, ਮੁੱਖ ਸੇਵਾਦਾਰ ਯੁਵਰਾਜ, ਸੰਦੀਪ ਹਨ। ਮੇਲਾ ਕਵਾਲ ਨੇ ਸੰਗਤਾਂ ਨੂੰ ਕਵਾਲੀ ਸੁਣਾ ਕੇ ਨਿਹਾਲ ਕੀਤਾ। ਮੇਲੇ ਦੇ ਸ਼ੁਭ ਮੌਕੇ ਤੇ ਦਹੀਂ ਅਤੇ ਚੱਦਰ ਦੀ ਰਸਮ ਵੀ ਕੀਤੀ ਗਈ। ਜੇਤੂ ਪਹਿਲਵਾਨਾਂ ਵਿੱਚੋਂ ਪ੍ਰਿਤਪਾਲ ਪਹਿਲਵਾਨ ਨੂੰ 1,51,000 ਦਾ ਇਨਾਮ ਵੀ ਦਿੱਤਾ ਗਿਆ। ਇਹ ਮੇਲਾ ਪਿੰਡ ਦੇ ਸਹਿਯੋਗ ਦੇ ਨਾਲ ਕਰਾਇਆ ਜਾਂਦਾ ਹੈ। ਪੱਤਰਕਾਰ ਸਾਹਿਬ ਸਿੰਘ ਦੇ ਨਾਲ ਸਿਮਰਨ ਮੱਟੂ ਦੀ ਵਿਸ਼ੇਸ਼ ਰਿਪੋਰਟ।
ਉਹ ਤਾਂ ਕੁਝ ਨਹੀਂ ਕਹਿ ਸਕਦਾ, ਉਹ ਚੰਨਣ ਸ਼ਾਹ ਦੇ।
ਗਿੱਲੇ ਹੱਥ ਮਾਰਦੇ ਨੇ ਉੱਤੇ।
ਨੂੰ ਯਾਦ ਕੀਤਾ ਜਾਵੇਗਾ, ਅਰਦਾਸ ਬੇਨਤੀ ਕਰਕੇ।
ਬਈ ਛੋਟੇ ਛੋਟੇ ਬੱਚੇ
ਦਾ ਮੌਸਮ ਹੈ, ਆਪਾਂ ਰੌਲਾ ਪਾ ਕੇ ਕੋਈ
ਦਾ ਬਹੁਤ ਵੱਡਾ ਆਸ਼ੀਰਵਾਦ ਹੈ ਅੱਜ ਦੇ ਖੇਡ ਮੇਲੇ ਤੇ। ਤੇ ਤਾਂ ਹੀ ਤਾਂ ਪੂਰੀ ਦੁਨੀਆ ਦਾ ਮੰਨਿਆ ਪਰਮੰਨਿਆ ਮਾਣ ਜਿਹੜਾ ਨਾ ਅਸੀਂ ਇਹਨਾਂ ਪਹਿਲਵਾਨਾਂ ਦਾ ਕਰਨਾ ਹੈ। ਜਿੰਨੇ ਵੀ ਦਰਸ਼ਕ ਆਏ ਹੋਏ ਆ, ਵੱਧ ਤੋਂ ਵੱਧ ਮਾਣ ਕਰੋ।
ਓਏ ਹੋਏ, ਆ ਕਹਿੰਦੇ ਬਿੱਲਾ ਤੇ ਕਰਨ ਕੁਹਾਲੀ। ਚੱਲਦੀ ਹੋਈ ਕੁਸ਼ਤੀ ਇਹਨਾਂ ਪਹਿਲਵਾਨਾਂ ਦਰਮਿਆਨ। ਭੱਲੀ ਭਲਵਾਨ ਜੀ, ਬਿੱਲੇ ਤੇ ਗੁੱਸਾ ਨਹੀਂ ਚੜ੍ਹ।
ਫੇਰ ਦੁਬਾਰਾ, ਫੇਰ ਦੁਬਾਰਾ ਕੁੰਡੀਆਂ ਦੇ ਸਿੰਗ ਫਸ ਗਏ। ਇੱਕ ਪਾਸੇ ਗੁਰਲਾਲ ਤੇ ਦੂਜੇ ਪਾਸੇ ਆਹ ਦੂਜੀ। ਪਹਿਲਾਂ ਕੁਸ਼ਤੀ ਦੇ ਵਿੱਚ ਥੋੜ੍ਹਾ ਜਿਹਾ ਨਾ ਰੌਲਾ ਪੈ ਗਿਆ ਕਿ ਕੋਈ ਕਹਿੰਦੇ ਹੋਈ, ਕੋਈ
ਸਾਡਾ ਵੀਰ ਜਰਮਨ ਜੱਜੇ ਮੋੜੇ ਲੰਬੜਦਾਰ, ਵੱਡੇ ਮਾਈ ਭਲਵਾਨ ਹੋਣਾ।
ਹਾਂਜੀ।
ਦੋ ਖੜੇ ਵੀਡੀਓ।
ਇਧਰ ਬਿੱਲਾ ਗਿੱਲ ਪਹੁੰਚਿਆ ਹੈ ਔਰ ਜਿੰਨੇ ਵੀ ਦੋਸਤ ਮਿੱਤਰ ਅੱਜ ਦੇ ਖੇਡ ਮੇਲੇ ਤੇ ਆਏ ਨੇ, ਬਿੱਲਾ ਗਿੱਲ ਕਹਿੰਦਾ ਤਾੜੀਆਂ ਖਿੱਚ ਕੇ, ਇਹ ਆ ਪਹਿਲਵਾਨ ਪ੍ਰਿਤਪਾਲ। ਵਾਹ ਓਏ ਬਲੀ ਪੁੱਤ, ਮਾਂ ਦਾ ਯੋਧਾ ਪ੍ਰਿਤਪਾਲ ਨੇ ਇੱਕ ਵਾਰ ਦੱਸ ਦਿੱਤਾ ਕਿ ਆਪਾਂ ਕੌਣ ਹੁੰਨੇ ਆਂ। ਲੈ ਵੀ ਪ੍ਰਿਤਪਾਲ, ਆਹ ਨੌਜਵਾਨਾਂ ਇਧਰਲੇ ਪਾਸੇ ਝੰਡੀ ਦੇ ਲਾਗੇ ਤੇ ਸ਼ੈਂਟੀ ਪਹਿਲਵਾਨ ਬਾਹਰ ਅਖਾੜੇ ਦੇ ਵਿੱਚ ਆ ਕੇ ਹੱਥ ਜੋੜੀ ਕਰੇ। ਪ੍ਰਿਤਪਾਲ ਬਾਈ, ਤੁਹਾਡਾ ਸਵਾਗਤ ਹੈ। ਇਹ ਤੇਰਾ ਪਿਆਰ ਬੋਲਦਾ ਹੈ, ਇਹ ਤੁਹਾਡਾ ਪਿਆਰ ਬੋਲਦਾ ਹੈ। ਓ ਭਾਈ।
ਧੰਨਵਾਦ ਕਰਦੇ ਸਾਡੇ ਜਗਰਾਜ ਸਿੰਘ ਸਰਪੰਚ ਸਾਹਿਬ ਬੱਲਾਂ ਵਾਲੇ ਪੁੱਜੇ ਨੇ। ਬਹੁਤ ਵੱਡਾ ਦਿਲ ਦੀਆਂ ਗਹਿਰਾਈਆਂ ਤੋਂ ਗਹਿ ਗੜਵਾ ਧੰਨਵਾਦ ਕਰਦੇ ਜਗਰਾਜ ਸਿੰਘ ਸਰਪੰਚ ਸਾਹਿਬ ਦਾ ਪਿੰਡ ਉਗਰ ਔਲਖ ਦੀ ਧਰਤੀ ਤੇ ਪੁੱਜਣ ਦਾ। ਸਾਡੇ ਭਰਾ ਬਲਜਿੰਦਰ ਸਿੰਘ ਠੇਕੇਦਾਰ ਦਾ ਬਹੁਤ ਵੱਡਾ ਪਿਆਰ। ਸੁਖਬੀਰ ਸਿੰਘ ਇੰਸਪੈਕਟਰ ਸਾਹਿਬ ਸਾਡੇ ਵੱਡੇ ਭਰਾ, ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਡਿਊਟੀ ਦੀ ਨਾਤੇ ਤੇ 2-4 ਮਿੰਟ ਲਈ ਸਾਡੇ ਕੋਲ ਜ਼ਰੂਰ ਸਮਾਂ ਕੱਢ ਕੇ ਆਉਣਗੇ। ਬਹੁਤ ਵੱਡਾ ਗਹਿ ਗੜਵਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਇਹ ਕੌਣ ਦੇ ਹੁੰਦੇ ਨੇ? ਕਹਿੰਦਾ ਮਾਝੇ ਵਾਲੇ ਹੁੰਦੇ ਨੇ ਕਿ ਸਾਫ਼ ਰੱਖੀਂ ਸਦਾ ਮਿੱਤਰਾ ਇਮੇਜ ਨੀ, ਰੰਗ ਸਾਂਵਲੇ ਦਿਲਾਂ ਦੇ ਅੰਗਰੇਜ਼ ਨੀ, ਜਾਨ ਵਾਰ ਅਸੀਂ ਯਾਰੀਆਂ ਨਿਭਾਊ ਹੁੰਦੇ ਆਂ, ਨੀ ਅਸੀਂ ਬੱਲੀਏ ਨੀ ਮਾਝੇ ਵਾਲੇ ਭਾਊ ਹੁੰਦੇ ਆਂ, ਅਸੀਂ ਬੱਲੀਏ ਨੀ ਮਾਝੇ ਵਾਲੇ ਭਾਊ ਹੁੰਦੇ ਆਂ। ਉਧਰੋਂ ਸਾਡੇ ਜਗਰੂਪ ਵਾਲੀ ਨਾਲਾ ਅਮਰਜੀਤ ਉਗਰ ਔਲਖ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਪੀਰ ਬਾਬਾ ਪੰਜ ਪੀਰ ਢੇਰੀਆਂ ਵਾਲੀ ਦੀ ਯਾਦ ਵਿੱਚ ਸਾਲਾਨਾ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ। ਬਹੁਤ ਹੀ ਵੱਡੇ ਸਾਡੇ ਸਤਿਕਾਰਯੋਗ ਭਰਾ, ਸਾਡੇ ਵੱਡੇ ਜਿੰਨੇ ਵੀ ਮੁੱਖ ਮੈਂਬਰ ਸਾਰੇ ਨਾਲੇ ਸਾਡੇ ਨਾਲ ਖੜੇ ਨੇ ਪ੍ਰਬੰਧਕ ਕਮੇਟੀ ਵਾਲੇ। ਲਾਈਵ ਛਿੰਝ ਬਹੁਤ ਵੱਡਾ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪ੍ਰਿਤਪਾਲ ਫਗਵਾੜਾ ਜੀ, ਵੱਡੇ ਪ੍ਰਿਤਪਾਲ ਜੀ ਦੀ ਕੁਸ਼ਤੀ ਹੋਏਗੀ। 1 ਨੰਬਰ ਦੀ ਝੰਡੀ ਤੇ 1,01,500 ਦੀ ਕੁਸ਼ਤੀ ਹੋਏਗੀ। ਬਹੁਤ ਬਹੁਤ ਵੱਡੇ ਨਾਮੀ ਪਹਿਲਵਾਨ ਹੋਰ ਵੀ ਆਏ ਨੇ, ਜੋ ਲਾਈਵ ਚੱਲ ਰਿਹਾ ਕੁਸ਼ਤੀ ਦੇ ਵਿੱਚ ਤੁਹਾਨੂੰ ਦਿਖਾਇਆ ਜਾਣਗੇ। ਇਹ ਤੀਸਰਾ ਛਿੰਝ ਮੇਲਾ ਕਰਵਾਇਆ ਜਾ ਰਿਹਾ ਭਾਜੀ।
ਕਿਹੜੇ ਕਿਹੜੇ ਪਹਿਲਵਾਨ ਆ ਚੁੱਕੇ ਪਹਿਲੇ?
ਪਹਿਲੇ ਪਹਿਲੇ ਬਹੁਤ ਬਹੁਤ ਤਗੜੇ ਨਾਮੀ ਪਹਿਲਵਾਨ ਆ ਚੁੱਕੇ ਸੀ। ਉਸ ਤੋਂ ਅੱਗੇ ਹੋਰ ਵੀ ਪਹਿਲਵਾਨ ਤਗੜੇ ਤੋਂ ਤਗੜੇ ਮੱਲ ਆਉਣਗੇ ਜੀ।
ਇਸ ਤਰ੍ਹਾਂ ਪਹਿਲੇ ਤੁਹਾਡੇ ਮਨ 'ਚ ਕਿੰਨੀ ਖੁਸ਼ੀ ਹੈ?
ਬਹੁਤ ਬਹੁਤ ਸਾਡੇ ਮਨ 'ਚ ਖੁਸ਼ੀ ਹੈ ਜੀ। ਪ੍ਰਬੰਧਕ ਕਮੇਟੀ ਸਾਰੀ ਸਾਡੇ ਨਾਲ ਖੁਸ਼ ਹੈ ਜੀ।
ਤੁਹਾਡੇ ਵੱਲੋਂ ਇਸ ਤਰ੍ਹਾਂ ਪਹਿਲੇ ਅੱਗੇ ਵੀ ਚੱਲਦੇ ਰਹਿਣਗੇ?
ਸਭ ਤੋਂ ਹੀ ਅੱਗੇ ਤੋਂ ਬਹੁਤ ਵੱਡੇ ਤੋਂ ਵੱਡਾ ਮੇਲਾ ਚੱਲੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਪ੍ਰੋਗਰਾਮ ਕਰਵਾਇਆ, ਕੀ ਪ੍ਰੋਗਰਾਮ ਹੈ ਅੱਜ ਦਾ?
ਅੱਜ ਮਹਿਫਲ ਕਰਵਾਈ ਜਾ ਰਹੀ ਹੈ।
ਕਿਹੜੀ ਜਗ੍ਹਾ ਤੇ?
ਪਿੰਡ ਉਗਰ।
ਇਸ ਮਹਿਫਲ ਕਿੰਨੇ ਸਾਲ ਤੋਂ ਕਰਵਾਈ ਜਾ ਰਹੀ ਹੈ?
100-200 ਸਾਲ ਤੋਂ ਹੀ ਕਰਵਾਈ ਜਾ ਰਹੀ ਹੈ। ਮਤਲਬ ਪਹਿਲੇ ਤੇ ਲੰਗਰ ਹੁੰਦਾ ਸੀਗਾ ਤੇ ਹੁਣ ਮਹਿਫਲ ਕਰਵਾਉਂਦੇ।
ਕਿਹੜੇ ਕਿਹੜੇ ਕਵਾਲ ਪਹੁੰਚੇ ਦਰਬਾਰ ਤੇ ਹਾਜ਼ਰੀ ਲਾਉਣ ਵਾਸਤੇ ਬਾਬਾ ਜੀ?
ਪਹਿਲੇ ਤੇ ਸੈਣ ਬ੍ਰਦਰ ਸੀ, ਸੈਣ ਬ੍ਰਦਰ ਤੋਂ ਬੰਟੀ ਕਵਾਲ ਸੀ, ਫਿਰ
ਇਸ ਟਾਈਮ
ਮੇਲਾ ਕਵਾਲ, ਹੋਰ ਦੋ ਕਵਾਲ ਸੀਗੇ। ਨਾਲ ਕਰਦੀ।
ਪਹਿਲੇ?
ਪਹਿਲੇ ਮੇਰੇ ਸਹੁਰਾ ਸਾਹਿਬ ਸੀ, ਉਸ ਤੋਂ ਬਾਅਦ ਵਿੱਚ ਮੇਰੇ ਨਾਲ ਭੂਆ ਜੀ ਸੀਗੀ, ਫਿਰ ਉਹਨਾਂ ਤੋਂ ਬਾਅਦ ਚ ਮੇਰੇ ਸਿਰ ਤੇ ਉਹਨਾਂ ਹੱਥ ਰੱਖਿਆ।
ਨੌਜਵਾਨਾਂ ਦੀ ਕੀ ਮੈਸੇਜ ਦਿੰਦੇ ਨਸ਼ੇ ਵੱਲ ਜਿਹੜੇ ਜਾ ਰਿਹਾ?
ਇਹੀ ਕਿ ਨਸ਼ਿਆਂ ਤੋਂ ਬਚੋ ਤੇ ਗੁਰੂ ਦੇ ਲੜ ਲੱਗੋ।
ਜਿਹੜਾ ਲਾ ਦਿਓ ਬਾਬੇ ਦਾ।
ਜੈਕਾਰਾ ਪੰਜਾਂ ਪੀਰਾਂ ਦਾ।
ਬੋਲ ਸਾਚੇ ਦਰਬਾਰ ਦੀ।
ਜੈਕਾਰਾ ਬਾਬਾ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ। ਮੇਰਾ ਨਾਮ ਸੱਜਣ।
ਅੱਜ ਦੀ ਮਹਿਫਲ ਕਿਸ ਜਗ੍ਹਾ ਕਰਵਾਈ ਜਾ ਰਹੀ ਹੈ?
ਅੱਜ ਦੀ ਮਹਿਫਲ ਪਿੰਡ ਉਗਰ ਔਲਖ, ਤਹਿਸੀਲ ਅਜਨਾਲਾ।
ਇਸ ਮਹਿਫਲ ਨੂੰ ਕਿੰਨੇ ਚਿਰ ਹੋ ਗਿਆ ਕਰਵਾਉਂਦੇ ਨੂੰ?
ਇਸ ਮਹਿਫਲ ਨੂੰ ਜੀ ਸਾਡੇ ਪੀੜ੍ਹੀ ਦਰ ਪੀੜ੍ਹੀ ਚੱਲਦੀ ਆਉਂਦੀ ਹੈ।
ਕਿਹੜੇ ਕਿਹੜੇ ਕਵਾਲ ਪਹੁੰਚੇ ਦਰਬਾਰ ਤੇ ਹਾਜ਼ਰੀ ਲਾਉਣ ਵਾਸਤੇ?
ਇੱਥੇ ਜੀ ਸ਼ਨੀ ਕਵਾਲ, ਅਲਕਾ ਮਲਕਾ ਤੇ ਹੁਣੇ ਭਾਈ ਨੇ ਦੱਸਿਆ ਮੇਲਾ ਕਵਾਲ ਜੀ ਨੇ। ਐਂ ਜ਼ਿਆਦਾ ਪਿਆਰ ਸਾਡਾ ਪੂਰਾ ਨਗਰ ਇਹਨਾਂ ਨੂੰ ਕਰਦਾ, ਬਹੁਤੀ ਵਾਰੀ ਇਹਨਾਂ ਨੂੰ ਹੀ ਬੁਲਾਇਆ। ਖਾਸ ਪ੍ਰਬੰਧ ਵੀ ਜੀ ਹਰ ਤਰ੍ਹਾਂ ਦਾ ਕੀਤਾ ਗਿਆ, ਜਿਹੜੇ ਦੂਰੋਂ ਨੇੜੇ ਸੰਗਤ ਨੂੰ ਰਹਿਣ ਦਾ ਪ੍ਰਬੰਧ ਵੀ ਕੀਤਾ ਗਿਆ ਤੇ ਆਹ ਤੀਜਾ ਛਿੰਝ ਮੇਲਾ ਵੀ ਕਰਾਇਆ ਗਿਆ।
ਕਿਹੜੇ ਕਿਹੜੇ ਕਬੱਡੀ ਦੇ ਖਿਡਾਰੀ ਆਏ ਸੀ ਕਬੱਡੀ?
ਪ੍ਰਿਤਪਾਲ ਆਇਆ ਜੀ ਤੇ ਹੋਰ ਵੀ ਨਾਮਵਰ ਜਿੰਨੇ ਖਿਡਾਰੀ।
ਜਿੱਤਣ ਵਾਸਤੇ ਕਿਹੜੇ ਕਿਹੜੇ ਇਨਾਮ ਦਿੱਤੇ ਗਏ?
ਲੱਖ ਤੋਂ ਦੰਗਲ ਸ਼ੁਰੂ ਹੋਈ ਪਹਿਲੀ ਕੁਸ਼ਤੀ, 50,000, ਜਿਹੋ ਜਿਹਾ ਭਲਵਾਨ ਉਸ ਹਿਸਾਬ।
ਮੇਰਾ ਨਾਮ ਮੇਲਾ ਕਵਾਲ ਜੀ।
ਅੱਜ ਦੀ ਮਹਿਫਲ ਕਿਸ ਜਗ੍ਹਾ ਤੇ ਕਰਵਾਈ ਜਾ ਰਹੀ ਹੈ?
ਅੱਜ ਦੀ ਮਹਿਫਲ ਪਿੰਡ ਉਗਰ ਔਲਖ ਮਨਾਈ ਜਾਂਦੀ।
ਮਹਿਫਲ ਦੇ ਤਾਂ ਤੁਹਾਨੂੰ ਕਿੰਨੀ ਵਾਰ ਤੁਹਾਨੂੰ ਕਦੇ ਮੌਕਾ ਮਿਲਦਾ ਹੈ?
ਮੈਨੂੰ 4-5 ਸਾਲ ਤੋਂ ਮੈਂ ਆ ਰਿਹਾ ਜੀ।
ਕਿੰਨਾ ਕੁ ਤੁਹਾਨੂੰ ਮਜ਼ਾ ਆਉਂਦਾ ਮੇਰੇ ਦਰਬਾਰ ਤੇ ਹਾਜ਼ਰੀ ਲਗਾ ਕੇ?
ਹਾਂਜੀ, ਬਹੁਤ ਕਿਰਪਾ ਜੀ ਸਰਕਾਰ ਦੀ, ਬਹੁਤ ਮਜ਼ਾ ਆਉਂਦਾ ਜੀ, ਬਹੁਤ ਸੰਗਤਾਂ ਵੱਲੋਂ ਪਿਆਰ ਮਿਲਦਾ ਜੀ।
ਨੌਜਵਾਨਾਂ ਨੂੰ ਕੀ ਕੀ ਚੰਗਾ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਨਸ਼ੇ ਵੱਲ ਦੂਰ ਜਾ ਰਹੇ ਹੋ?
ਮੈਂ ਇਹੀ ਮੈਸੇਜ ਦਿੰਦਾ ਨੌਜਵਾਨਾਂ ਨੂੰ ਕਿ ਜੋ ਕਿ ਸਰਕਾਰ ਦੀ ਸੇਵਾ ਕਰਨ, ਸਾਰੇ ਨਸ਼ਿਆਂ ਤੋਂ ਬਚਣ ਔਰ ਦਰਬਾਰ ਦੇ ਨਾਲ ਜੁੜਨ ਸਾਰੇ। ਸਾਰੇ ਵੱਡੇ ਭਾਜੀ ਸੱਜਣ ਸਿੰਘ ਜੀ, ਜਿਨ੍ਹਾਂ ਵੱਲੋਂ ਬਹੁਤ ਸਾਰਾ ਮਾਣ ਪਿਆਰ ਸਾਨੂੰ ਮਿਲਦਾ ਜੀ। ਸਾਡੇ ਭੈਣ ਜੀ ਮਾਣੀ ਜੀ, ਸਤਨਾਮ ਸਿੰਘ ਜੀ, ਸਾਰੇ ਪਰਿਵਾਰ ਵੱਲੋਂ ਬਹੁਤ ਸਾਨੂੰ ਮਾਣ, ਬਹੁਤ ਪਿਆਰ ਮਿਲਦਾ ਜੀ। ਇਸ ਦਰਬਾਰ ਤੇ ਹਰ ਸਾਲ ਹਾਜ਼ਰੀ ਲਾਉਣੀ ਹੈ ਜੀ ਅਸੀਂ। ਔਰ ਸਾਡੀ ਸਾਰੀ ਟੀਮ ਵੱਲੋਂ ਸਾਰੇ ਪਰਿਵਾਰ ਨੂੰ, ਸੇਵਾਦਾਰਾਂ ਨੂੰ ਸਾਡੇ ਵੱਲੋਂ ਵਧਾਈ ਹੈ ਜੀ। ਅੱਲਾਹ ਪਾਕ ਸਭ ਤੇ ਰਹਿਮੋ ਕਰਮ ਕਰੇ, ਸਭ ਨੂੰ ਤੰਦਰੁਸਤੀ, ਤਰੱਕੀ ਬਖਸ਼ੇ ਔਰ ਇਸੇ ਤਰ੍ਹਾਂ ਸਰਕਾਰ ਦੇ ਮਹਿਫਲਾਂ ਮਨਾਈਆਂ ਜਾਣ ਔਰ ਇਸੇ ਤਰ੍ਹਾਂ ਸਰਕਾਰ ਦੇ ਮੇਲੇ ਹੁੰਦੇ ਰਹਿਣ।